ਜਿਸ ਜੇ ਦਾ ਮਾਮਲਾ ਹੈ ਕਿ ਜੇ ਕੀ ਇਫਰਾਦ ਰਿਪੋਰਟ ਕੀ ਪੂਰਾ ਮੰਗ ਇਹ ਕੱਲ ਸਾਨੂੰ ਥਾਣਾ ਕੈਂਟ ਦੇ ਵਿੱਚ ਇੱਕ ਬਠਿੰਡਾ ਜੇਲ ਵੱਲੋਂ ਪੱਤਰ ਮਸੂਲ ਹੋਇਆ ਸੀਗਾ ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ son of ਨਵੀਨ ਦਾਸ ਜੋ ਕਿ ਪਰਸਨਾਮ ਨਗਰਦ ਰਹਿਣ ਵਾਲਾ ਹੈ ਤੇ ਚੋਰੀ ਦੇ ਮਕਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮਕਦਮਾ ਸੀਗਾ ਉਸ ਦੇ ਵਿੱਚ ਬਠਿੰਡਾ ਜੇਲ ਦੇ ਵਿੱਚ ਬੰਦ ਸੀਗਾ ਤੇ ਇਹ ਮਿਤੀ 27 ਤਰੀਕ ਤੋਂ ਜਿਹੜਾ ਜੇਲ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ ਤੇ ਇਸ ਬੰਦ ਦੇ ਵਿੱਚ ਅਸੀਂ ਮੁਕਤਵਾ ਨੰਬਰ 170 ਅੰਡਰ ਸੈਕਸ਼ਨ 262 BNS ਐਨ 52 ਪ੍ਰिजन ਐਕਟ ਦੇ ਤਹਿਤ ਥਾਣਾ ਕੈਟੇ ਦੇ ਵਿੱਚ ਮੁਕੱਦਮਾ ਰਜਿਸਟਰ ਕੀਤਾ ਤੇ ਇਸ ਦੀ ਪકડ ਵਾਸਤੇ ਵਕ ਵਕ ਟੀਮਾਂ ਗਠਿਤ ਕਰਨ ਦਿੱਤੀਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ ਸੇ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਤੇ ਲੁੱਟਾ ਖੋਹ ਦੇ ਦਰਜ ਹੈਗੇ ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾ ਖੋਹ ਦੇ ਦਰਜ ਹਨ ਸਰ ਤੋਂ ਪਤਾ ਲੱਗਦਾ ਕਿਸ ਕਿਸ ਨੇ ਕਰਿਆ ਸਰ ਆਪ ਹੀ ਮਾਈਸਕੂਟੀ ਹੈ ਤੇ ਸੋਰਬਟਾਈਟ ਵੀ ਹੈਗੀ ਹੈ ਇਹ ਦੇਖੋ ਜੀ ਇਹਦੇ ਵਿੱਚ ਜੋ ਜੋ ਪੱਤਰ ਮਸੂਲ ਹੋਇਆ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅਗਲੀ ਬੋਰਡਿੰਗ ਜਿਹੜਾ ਹੈਗਾ ਚਖਮਾ ਦੇ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ ਸੋ ਇਸ ਬੰਦੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਬੰਦੀ ਕਾਰਵਾਈ ਇਸ ਦੇ ਖਿਲਾਫ ਹੋਈ ਹੈ ਕੀਤੀ ਜਾਊ ਇਹ ਪਰਸਰਾਮਨਗਰ ਬਠਿੰਡਾ ਦਾ ਹੀ ਰਹਿਣ ਵਾਲਾ